ਇੱਕ ਵੋਟ ਤੇ ਵੀ ਬਹੁਤ ਸਾਰੇ ਜਿੱਤੇ ਨੇ ਵਿਰੋਧੀ ਪਾਰਟੀਆਂ ਵਾਲੇ, ਤਿੰਨ ਵੋਟਾਂ ਤੇ ਵੀ ਜਿੱਤੇ ਨੇ ਕਈ ਸੀਟਾਂ, ਚਾਰ ਤੇ ਜਿੱਤੇ ਨੇ, ਪੰਜ ਤੇ, 10 ਤੇ, 9 ਤੇ, 11 ਤੇ, 20 ਤੇ, 25 ਤੇ। ਅਸੀਂ ਕਿਹਾ ਵੀ ਵੋਟਾਂ ਪ੍ਰੋਪਰ ਗਿਣੋ, ਜੇ ਇੱਕ ਵਾਲਾ ਵੀ ਜੇਤੂ ਹੈ ਤਾਂ ਜੇਤੂ ਦਿਓ ਉਹਨੂੰ ਕਰਾਰ। ਇਹ ਨਹੀਂ ਹੈਗਾ ਵੀ ਨਹੀਂ ਧੱਕਾ ਕਰ ਲਓ, ਦੱਬ ਲਓ, ਇਹ ਫਲਾਣਾ ਤੇ। ਪਹਿਲਾਂ ਤਾਂ ਅਨਾਉਂਸਮੈਂਟ ਹੀ ਕਰ ਦਿੰਦੇ ਸੀ ਵੀ ਜਿੱਤ ਗਏ ਵੀ ਜਿੱਤ ਗਏ, ਜਾਓ ਭਾਜੋ ਤੁਸੀਂ ਘਰੇ ਜਾਓ, ਜਿੱਤ ਗਏ। ਇਹਦਾ ਕੀ ਫਾਇਦਾ ਹੋਇਆ ਫਿਰ? ਜੇ ਤੁਸੀਂ ਕਿਸੇ ਨੂੰ ਹੋਰ ਨੂੰ ਖੇਡਣ ਹੀ ਨਹੀਂ ਦੇਣਾ, ਫਿਰ ਕਾਹਦੇ ਵਾਸਤੇ ਵੋਟਾਂ ਪਾਉਣੀ ਹੈ? ਫਿਰ ਉਹਨਾਂ ਨੂੰ ਵੀ ਪ੍ਰਚਾਰ ਕਰ ਲੈਣ ਦਿਓ, ਲੋਕਾਂ ਦਾ ਫਤਵਾ ਲੈਣ ਦਿਓ। ਲੋਕ ਨੇ, ਲੋਕ ਸਭ ਕੁਝ ਸੱਚ ਦੱਸ ਦਿੰਦੇ, ਭਾਈ ਇਹਨੂੰ ਅਸੀਂ ਪਸੰਦ ਕਰਦੇ ਹਾਂ, ਇਹਨੂੰ ਨਹੀਂ ਕਰਦੇ। ਅਸੀਂ ਵੀ ਕਿਸੇ ਸਮੇਂ ਨਵੇਂ ਸੀ, ਅਸੀਂ ਵੀ ਗਏ ਲੋਕਾਂ 'ਚ, ਲੋਕਾਂ ਨੇ ਸਾਨੂੰ ਵੋਟਾਂ ਪਾਤੀਆਂ, ਤਾਂ ਹੁਣ ਤਜਰਬੇਕਾਰ ਹੋ ਗਏ ਅਸੀਂ। ਜੇ ਅਸੀਂ ਕੱਲ ਨੂੰ ਕੰਮ ਕਰਾਂਗੇ, ਵਧੀਆ ਕਰਾਂਗੇ, ਤਾਂ ਤੁਸੀਂ ਦੁਬਾਰੇ ਸਾਨੂੰ ਫਤਵਾ ਦੇ ਦੋਗੇ। ਨਹੀਂ ਕਰਾਂਗੇ, ਕੋਈ ਆਪਦੇ ਨਿੱਜ ਵਾਸਤੇ ਕਰਾਂਗੇ ਕੰਮ ਜਾਂ ਕੋਈ ਆਪਦੀਆਂ ਰਿਸ਼ਤੇਦਾਰੀਆਂ ਜਾਂ ਆਪਦੇ ਚਮਚਿਆਂ ਦੇ ਹੱਕਾਂ 'ਚ ਫੈਸਲੇ ਸੁਣਾਵਾਂਗੇ, ਤਾਂ ਬਿਲਕੁਲ ਉਵੇਂ ਜਿਵੇਂ ਸਾਡੇ ਹੱਥਾਂ 'ਚੋਂ ਪੈਨ ਖੋਹ ਕੇ ਲੋਕ ਕਿਸੇ ਹੋਰ ਦੇ ਹੱਥਾਂ 'ਚ ਫੜਾ ਦੇਣਗੇ, ਜਿਵੇਂ ਉਹਨਾਂ ਤੋਂ ਖੋਹ ਕੇ ਸਾਨੂੰ ਦਿੱਤਾ। ਇਹ ਤਾਂ ਸਿੱਧਾ ਜਿਹਾ ਸੌਦਾ ਹੈ।